ਹਾਂਜੀ, ਹੁਣ ਬੋਲੋ ਜੀ।
ਵਾਰਡ ਨੰਬਰ 3 ਦੇ ਸਰਦਾਰ ਬਲਵਿੰਦਰ ਸਿੰਘ ਜੀ ਨੂੰ ਵੋਟ ਪਾ ਕੇ ਕਾਮਯਾਬ ਬਣਾਓ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ।
ਕੀ ਕੀ ਸਹੂਲਤਾਂ ਦੇਣਗੇ ਜੀ ਇਹ?
ਇਹ ਬਹੁਤ ਇਮਾਨਦਾਰ ਇਨਸਾਨ ਨੇ ਬਈ।
ਅੱਛਾ ਜੀ।
ਸਾਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਉਮੀਦ। ਅਸੀਂ ਚਾਹੁੰਦੇ ਹਾਂ ਕਿ ਇਹੀ ਜਿੱਤਣ ਤੇ ਸਾਡੇ ਵਾਰਡ ਦਾ ਵਿਕਾਸ ਕਰਨ।
ਆਹ ਹੁੰਦਾ ਪਿਆਰ, ਦੇਖੋ ਜੀ, ਇੱਕੋ ਹੀ ਵਾਰਡ ਦੇ ਦੋ ਕੈਂਡੀਡੇਟ ਆਪਸ 'ਚ ਖੜੇ ਹੋਏ ਨੇ ਔਰ ਫਿਰ ਵੀ ਇਹਨਾਂ ਦਾ ਪਿਆਰ ਦੇਖੋ ਕਿੰਨਾ ਹੈ ਕਿ। ਤੇਜਾ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਕ ਕੈਂਡੀਡੇਟ ਦੂਜੇ ਕੈਂਡੀਡੇਟ ਨੂੰ ਜੱਫੀਆਂ ਪਾ ਰਿਹਾ ਹੈਗਾ, ਇਹ ਇੱਕ ਪਿਆਰ ਹੈ। ਹਾਂਜੀ, ਬਲਵਿੰਦਰ ਸਿੰਘ ਜੀ।
ਹਾਰ ਜਿੱਤ ਤਾਂ ਵੀਰ ਜੀ ਹੁੰਦੀ ਰਹਿੰਦੀ ਹੈ, ਆਪਣੇ ਸਾਰੇ ਮਾਂ ਬਾਪਾਂ ਦਾ, ਭੈਣ ਭਰਾਵਾਂ ਦਾ ਪਿਆਰ ਹੈ ਜੀ ਆਪਣਾ। ਮਹੱਲੇ 'ਚ ਰਹਿਣਾ, ਪਿਆਰ ਨਾਲ ਰਹਿਣਾ ਹੈ ਜੀ। ਮੈਂ ਤੇਜਾ ਸਿੰਘ ਦੀ ਲੜਕੀ ਬੋਲ ਰਹੀ ਹਾਂ ਜੀ। ਇਹ ਵੀ ਮੇਰੇ ਮਾਂ ਬਾਪ ਤੇ ਸਾਰੇ ਭਾਈ ਨੇ ਜੀ।
3 ਦੇ ਬਲਵਿੰਦਰ ਸਿੰਘ ਆਜ਼ਾਦ ਉਮੀਦਵਾਰ ਖੜੇ ਨੇ ਔਰ ਇਹਨਾਂ ਨੂੰ ਤੋਂ ਪੁੱਛਦੇ ਹਾਂ ਕਿ ਇਹ ਵਾਰਡ ਨੰਬਰ 3 ਦੇ ਲੋਕਾਂ ਵਾਸਤੇ ਜਿੱਤਣ ਤੋਂ ਬਾਅਦ ਇਹ ਕੀ ਕੁਝ ਕਰਨਗੇ। ਬਲਵਿੰਦਰ ਸਿੰਘ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਮਾਲਵਾ ਪੰਜਾਬ ਚੈਨਲ 'ਚ। ਤੁਸੀਂ ਇਹ ਦੱਸੋ ਵੀ ਆਪਣੇ ਵਾਰਡ 'ਚ ਤੁਸੀਂ ਕੀ ਕੁਝ ਕਰੋਗੇ, ਮਤਲਬ ਜਿੱਤਣ ਤੋਂ ਬਾਅਦ?
ਮੇਰੀ ਜਿਹੜੀ ਦਿਲੀ ਤਮੰਨਾ ਹੈ, ਜਿਸ ਤਰ੍ਹਾਂ ਮੈਂ ਆਪਦੀ ਜ਼ਿੰਦਗੀ 'ਚ ਗੁਰਦੁਆਰਾ ਸਾਹਿਬ ਦੀ ਲਗਾਤਾਰ ਸੇਵਾ ਕਰ ਰਿਹਾ, ਗੁਰਦੁਆਰੇ ਦੀ ਸੇਵਾ ਵਾਂਗੂ ਸਮਝ ਕੇ ਆਪਦੇ ਵਾਰਡ ਦੀ ਮੈਂ ਮਨ, ਤਨ ਤੇ ਧਨ ਨਾਲ ਸੇਵਾ ਕਰਾਂਗਾ। ਮੈਂ ਕਿਸੇ ਬਗੈਰ ਲਾਲਚ ਦੇ, ਬਗੈਰ ਵਿਰੋਧ ਦੇ ਸਾਰਿਆਂ ਨੂੰ ਇਕਸਾਰ ਸਮਝ ਕੇ ਵਾਰਡ ਦੀ ਭਲਾਈ ਵਾਸਤੇ ਕੰਮ ਕਰਾਂਗਾ। ਦੂਸਰੀ ਇਹ ਮੈਂ ਇੱਕ ਪ੍ਰਣ ਕੀਤਾ ਸੀ ਕਿ ਜਿਹੜੀ ਇਲੈਕਸ਼ਨ ਲੜਨੀ ਹੈ, ਮੈਂ ਨਸ਼ਾ ਮੁਕਤ ਇਲੈਕਸ਼ਨ ਲੜਨੀ ਹੈ। ਮੈਂ ਕਿਸੇ ਨੂੰ ਵੀ, ਕੋਈ ਵੋਟਰ ਨਾਰਾਜ਼ ਹੋ ਗਏ ਕੋਈ ਗੱਲ ਨਹੀਂ, ਪਰੰਤੂ ਮੈਂ ਆਪਦਾ ਪ੍ਰਣ ਨਹੀਂ ਤੋੜਿਆ। ਮੈਂ ਬਗੈਰ ਨਸ਼ੇ ਤੋਂ ਇਲੈਕਸ਼ਨ ਲੜ ਰਿਹਾ ਤੇ ਵਾਰਡ ਦੀ ਭਲਾਈ ਵਾਸਤੇ ਜੋ ਵੀ ਗ੍ਰਾਂਟ ਆਵੇਗੀ ਅਤੇ ਵੱਧ ਤੋਂ ਵੱਧ ਐਮਪੀ ਕੋਟਾ ਜਾਂ ਕੋਈ ਹੋਰ ਵੀ ਕੰਮ, ਕੋਈ ਵੀ ਸਾਡੇ ਵਾਰਡ ਦਾ ਕੰਮ ਕਰਨਾ ਪਵੇਗਾ, ਉਹ ਮੈਂ ਪੂਰੀ ਮਿਹਨਤ ਦੇ ਨਾਲ ਇਹ ਪੂਰੇ ਕੰਮ ਕਰਾਂਗਾ।
ਔਰ ਸ਼ਹਿਰ ਵਾਸਤੇ ਵੀ ਕੁਝ ਕਰੋਗੇ ਜੀ?
ਸ਼ਹਿਰ ਵਾਸਤੇ ਇਹ ਵੀ ਸਾਡੇ ਸ਼ਹਿਰ ਦੇ ਵਿੱਚ ਗੰਦ ਪਿਆ, ਸੜਕਾਂ ਟੁੱਟੀਆਂ ਹੋਈਆਂ ਨੇ। ਸ਼ਹਿਰ ਦੇ ਵਿਕਾਸ ਵਾਸਤੇ ਜਿੰਨਾ ਵੀ ਮੈਂ ਯੋਗਦਾਨ ਪਾ ਸਕਾਂਗਾ, ਸਾਰੇ ਸ਼ਹਿਰ ਵਾਸਤੇ ਯੋਗਦਾਨ ਪਾਵਾਂਗਾ ਤੇ ਪੂਰੀ ਮਿਹਨਤ ਨਾਲ ਕੰਮ ਕਰਾਂਗਾ।
ਤੁਹਾਡੇ ਵਾਰਡ ਦਾ ਜਿਹੜਾ ਉਮੀਦਵਾਰ ਖੜਿਆ ਹੈਗਾ, ਉਹ ਆਪਣੇ ਲੋਕਾਂ ਨੂੰ ਕੀ ਕੁਝ ਸਹੂਲਤਾਂ ਦੇਊਗਾ ਜੀ?
ਉਹ ਜੀ ਨੰਬਰ 1 ਤੇ ਸਾਰੇ ਵਾਰਡ ਦੇ ਵਿੱਚ ਸੀਸੀਟੀਵੀ ਕੈਮਰਿਆਂ ਦਾ ਪ੍ਰਬੰਧ ਕੀਤਾ ਜਾਏਗਾ, ਜਿਸ ਦਾ ਕੰਟਰੋਲ ਪੂਰਾ ਉਹ ਵਾਰਡ ਦੇ ਵਿੱਚ ਹੀ ਹੋਏਗਾ ਜੀ। ਵਾਰਡ ਦੇ ਵਿੱਚ ਵਿਸ਼ੇਸ਼ ਤੌਰ ਤੇ ਗ੍ਰੀਨ ਪ੍ਰੋਜੈਕਟ ਲੈ ਕੇ ਆ ਰਹੇ ਹਨ, ਜਿਹਦੇ ਨਾਲ ਵਾਰਡ ਦੇ ਵਿੱਚ ਹਰਿਆਲੀ ਹੋਵੇਗੀ। ਔਰ ਵਾਰਡ ਨੰਬਰ 3 ਨਾਲ ਲੱਗਦੇ ਡੈਨਰ ਦੇ ਵਿੱਚ ਸਫਾਈ ਦਾ ਪ੍ਰਬੰਧ ਕੀਤਾ ਜਾਵੇਗਾ ਤੇ ਵਿਭਾਗ ਨਾਲ ਗੱਲਬਾਤ ਕਰਕੇ ਪਾਰਕ ਬਣਾਇਆ ਜਾਏਗਾ। ਔਰ ਸਿਕਿਉਰਿਟੀ ਸਿਸਟਮ ਲਈ ਹਰੇਕ ਵਾਰਡ ਦੇ ਵਿੱਚ ਗੇਟ ਦਾ ਪ੍ਰਬੰਧ ਕੀਤਾ ਜਾਏਗਾ। ਵਾਰਡ ਦੇ ਵਿੱਚ ਕਿਸੇ ਵੀ ਵਿਅਕਤੀ ਔਰਤ ਦੀ ਪੈਨਸ਼ਨ ਲੱਗਣ ਪੈਂਡਿੰਗ ਹੈ ਜਾਂ ਰਾਸ਼ਨ ਕਾਰਡ ਬਣਨ ਵਾਲਾ, ਉਹ ਸਾਰੇ ਕੰਮ ਜਿਹੜੇ ਉਹ ਜਲਦ ਤੋਂ ਜਲਦ ਪੂਰੇ ਕੀਤੇ ਜਾਣਗੇ। ਵਾਰਡ ਦੇ ਵਿੱਚ ਸਫਾਈ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਜਾਏਗਾ ਔਰ ਐਮਪੀ ਕੋਟੇ ਦੀ ਸਕੀਮ ਦੇ ਤਹਿਤ ਵਾਰਡ ਦੇ ਵਿੱਚ ਡਿਵੈਲਪਮੈਂਟ ਕੀਤੀ ਜਾਏਗੀ। ਵਾਰਡ ਦੇ ਵਿੱਚ ਹਰ ਇੱਕ ਗਲੀ ਦੀ ਨਾਲੀ ਨੂੰ ਅੰਡਰਗਰਾਉਂਡ ਕੀਤਾ ਜਾਏਗਾ। ਵਾਰਡ ਦੇ ਵਿੱਚ ਹਰ ਇੱਕ ਗਲੀ ਦੀਆਂ ਟਾਈਲਾਂ ਨੂੰ ਸੋਲਰ ਸਿਸਟਮ ਨਾਲ ਜੋੜਿਆ ਜਾਏਗਾ। ਲਾਈਟਾਂ ਨੂੰ ਵਾਰਡ ਦੇ ਵਿੱਚ ATM ਦੀ ਸਹੂਲਤ ਦਾ ਪ੍ਰਬੰਧ ਵੀ ਕੀਤਾ ਜਾਏਗਾ ਜੀ। ਇਹ
ਆਜੋ ਮਾਸੀ, ਆਜੋ।
ਆਓ ਜੀ ਪ੍ਰੋਫੈਸਰ ਸਾਹਿਬ, ਉਰੇ ਆਓ।
ਪਰਮਜੀਤ, ਤੂੰ ਜੇਠ ਲੱਗਦਾ ਸਾਡਾ, ਪਰਮਜੀਤ। ਜੇਠ ਲੱਗਦਾ। ਦਰਵਾਜ਼ਾ ਮਾਰੀ ਜਾਣਾ ਤੂੰ। ਸਾਰਿਆਂ ਦੇ ਜਗਤ ਚਰਚਾ ਇੱਕ ਪਾਸੇ।
ਜਿੱਤੇਗਾ ਵੀ ਜਿੱਤੇਗਾ। ਟਰੈਕਟਰ ਵਾਲਾ ਜਿੱਤੇਗਾ। ਜਿੱਤੇਗਾ ਵੀ ਜਿੱਤੇਗਾ। ਟਰੈਕਟਰ ਵਾਲਾ ਜਿੱਤੇਗਾ। ਚੋਣ ਨਿਸ਼ਾਨ ਟਰੈਕਟਰ। ਚੋਣ ਨਿਸ਼ਾਨ ਟਰੈਕਟਰ। ਓਕੇ ਜੀ, ਬਸ।